ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ malaidar Laddoo, ਜੋ ਕਿ ਬਹੁਤ ਹੀ ਸੌਫਟ ਤੇ ਤਿਉਹਾਰਾਂ ਦੇ ਸਪੈਸ਼ਲ ਆ। ਤਿਉਹਾਰ ਤਾਂ ਬਹੁਤ ਆ ਚੁੱਕੇ ਨੇ ਤੇ ਉਹ ਤਿਉਹਾਰਾਂ ਦੇ ਵਿੱਚ ਆਪਾਂ ਇਹ ਲੱਡੂ ਬਣਾ ਸਕਦੇ ਹਾਂ। ਚਲੋ ਕਰਦੇ ਹਾਂ ਰੈਸਪੀ ਨੂੰ ਸ਼ੁਰੂ। ਇਹਦੇ ਲਈ ਮੈਂ ਇੱਥੇ ਫਰਾਈ ਪੈਨ ਲੈ ਲਿਆ ਇੱਕ, ਉਹਦੇ ਵਿੱਚ ਮੈਂ 1 ਲੀਟਰ ਦੁੱਧ ਪਾਉਂਗੀ। ਜੇ ਮੈਂ ਗਲਾਸ ਦਾ ਮੈਜ਼ਰਮੈਂਟ ਦੱਸਾਂ ਤਾਂ 3 ਗਲਾਸ ਜਿਹੜੇ ਆਪਣੇ ਨਾਰਮਲ ਗਲਾਸ ਹੁੰਦਾ ਘਰ ਦੇ ਵਿੱਚ, ਉਹ 3 ਗਲਾਸ ਆਪਾਂ ਲੈ ਲੈਣੇ ਆ ਦੁੱਧ ਦੇ। ਤੇ ਹੁਣ ਆਪਾਂ ਗੈਸ ਨੂੰ ਚਲਾ ਕੇ ਇਹਨੂੰ ਉਬਾਲਾ ਦਵਾਵਾਂਗੇ। ਤਦ ਤੱਕ ਆਪਾਂ ਸਾਈਡ 'ਤੇ ਜਿਹੜਾ ਇੱਕ ਕੌਲੀ ਦੇ ਵਿੱਚ 2 ਚਮਚ ਜਿਹੜਾ ਹੈ ਆਪਾਂ ਸਿਰਕਾ ਯਾਨੀ ਕਿ Vinegar ਪਾਵਾਂਗੇ। ਇਹਦੀ ਜਗ੍ਹਾ 'ਤੇ ਤੁਸੀਂ ਨਿੰਬੂ ਦਾ ਰਸ ਵੀ ਲੈ ਸਕਦੇ ਆ। ਤੇ 2 ਚਮਚ ਹੀ ਪਾਣੀ ਦੇ ਪਾਵਾਂਗੇ ਤੇ ਮਿਲਾ ਦਾਂਗੇ ਚੰਗੀ ਤਰੀਕੇ ਦੇ ਨਾਲ। ਤੇ ਆਪਣਾ ਇਹ ਸੋਲਿਊਸ਼ਨ ਬਣ ਕੇ ਰੈਡੀ ਹੈ, ਜੋ ਕਿ ਦੁੱਧ ਨੂੰ ਫਾੜੂਗਾ। ਤੇ ਇਹਦੇ ਆਪਣੇ ਦੁੱਧ ਨੂੰ ਉਬਾਲਾ ਆਉਣਾ ਸਟਾਰਟ ਹੋ ਗਿਆ ਹੈ। ਤੇ ਇਹਦੇ ਉੱਤੇ ਜਿਹੜੀ ਮਲਾਈ ਆ ਰਹੀ ਹੈ ਉਹ ਆਪਾਂ ਜਿਹੜੀ ਹੈ ਵੱਖਰੀ ਨਹੀਂ ਕਰਨੀ ਹੈਗੀ, ਉਹਨੂੰ ਆਪਾਂ ਮਿਕਸ ਕਰਦੇ ਜਾਣਾ ਹੈ, ਕਿਉਂਕਿ ਆਪਾਂ malaidar Laddoo ਬਣਾ ਰਹੇ ਹਾਂ, ਇਸ ਲਈ ਆਪਾਂ ਨੂੰ ਮਲਾਈ ਤਾਂ ਚਾਹੀਦੀ ਹੈ ਇਹਦੇ ਵਿੱਚ, ਇਸ ਲਈ ਆਪਾਂ ਇਹਨੂੰ ਮਿਕਸ ਕਰਦੇ ਜਾਵਾਂਗੇ। ਦੇਖ ਸਕਦੇ ਹੋ ਆਪਣੇ ਦੁੱਧ ਨੂੰ ਇੱਕ ਉਬਾਲਾ ਆ ਚੁੱਕਿਆ ਹੈ ਤੇ ਘੱਟ ਗੈਸ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਰਿਝਾਵਾਂਗੇ। ਤੇ ਦੇਖੋ ਆਪਾਂ ਨੂੰ ਵਧੀਆ ਤਰੀਕੇ ਨਾਲ ਇਹਨੂੰ ਉਬਾਲਾ ਆ ਗਿਆ ਦੁੱਧ ਨੂੰ ਤੇ ਵਧੀਆ ਤਰੀਕੇ ਨਾਲ ਰਿੱਝ ਚੁੱਕਿਆ ਹੈ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਥੋੜ੍ਹੇ ਦੇਰ ਜਿਹੜਾ ਇੱਦਾਂ ਪਏ ਰਹਿਣ ਦਾਂਗੇ। ਕਦੀ ਵੀ ਬਹੁਤ ਗਰਮ ਦੁੱਧ ਜਿਹੜਾ ਹੈ ਫਾੜਨਾ ਨਹੀਂ ਚਾਹੀਦਾ, ਉਹਨਾਂ ਵਧੀਆ ਨਹੀਂ, ਆਪਣਾ ਜਿਹੜਾ ਦੁੱਧ ਵਧੀਆ ਨਹੀਂ ਹੁੰਦਾ। ਤੇ ਦੇਖੋ ਹੁਣ ਇਹਦੇ ਵਿੱਚ ਮੈਂ ਥੋੜ੍ਹਾ ਥੋੜ੍ਹਾ ਸੋਲਿਊਸ਼ਨ ਪਾਉਂਗੀ ਆਪਾਂ ਬਣਾਇਆ ਸੀਗਾ। ਤੇ ਜੇ ਘੱਟ ਪੈ ਜਾਵੇ, ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਨਹੀਂ ਫੁੱਟ ਰਿਹਾ ਦੁੱਧ, ਤਾਂ ਤੁਸੀਂ ਥੋੜ੍ਹਾ ਜਿਹਾ ਹੋਰ ਵੀ ਪਾ ਸਕਦੇ ਆ। ਤੇ ਦੇਖੋ ਇਹ ਪ੍ਰੋਪਰ ਤਰੀਕੇ ਨਾਲ ਫੁੱਟ ਗਿਆ, ਇਹਨੂੰ ਬਸ ਇਹਦੀ ਥੋੜ੍ਹਾ ਟਾਈਮ ਛੱਡ ਦੇਣਾ ਹੈ ਤੇ ਪ੍ਰੋਪਰ ਤਰੀਕੇ ਦੇ ਨਾਲ ਪਾਣੀ ਅਲੱਗ ਹੋ ਚੁੱਕਿਆ ਇਹਦਾ ਤੇ ਆਪਣਾ ਛੇਨਾ ਜਿਹੜਾ ਹੈ ਉਹ ਨੀਚੇ ਜਾ ਚੁੱਕਿਆ। ਹੁਣ ਇੱਥੇ ਮੈਂ ਮਲਮਲ ਦਾ ਕੱਪੜਾ ਲਿਆ ਹੈ ਇੱਕ ਭਾਂਡੇ ਦੇ ਉੱਪਰ ਤੇ ਉਹਦੇ ਵਿੱਚ ਮੈਂ ਇਹਨੂੰ ਪਾ ਦੂੰਗੀ ਸਾਰੇ ਨੂੰ। ਤੇ ਹੁਣ ਇਹਨੂੰ ਮੈਂ ਜਿਹੜਾ ਆ ਇੱਕ ਵਾਰ ਇਹਦਾ ਸਾਰਾ ਪਾਣੀ ਜਿਹੜਾ ਕੱਢ ਲੂੰਗੀ। ਤੇ ਜਿਹੜਾ ਇਹ ਨੀਚੇ ਪਾਣੀ ਆ ਇਹ ਤੁਸੀਂ ਆਟੇ ਦੇ ਵਿੱਚ ਗੁੰਨ ਸਕਦੇ ਆ ਜਾਂ ਫਿਰ ਇਹਦੇ ਵਿੱਚ ਨਮਕ ਪਾ ਕੇ ਇਹਨੂੰ ਪੀ ਸਕਦੇ ਆ। ਇਹ ਬਹੁਤ ਹੀ ਹੈਲਦੀ ਹੁੰਦਾ ਆ। ਤੇ ਇਹਦੇ ਵਿੱਚ ਹੁਣ ਠੰਡਾ ਪਾਣੀ ਪਾ ਕੇ ਇਹਨੂੰ ਆਪਾਂ ਧੋ ਲਾਂਗੇ ਚੰਗੇ ਤਰੀਕੇ ਦੇ ਨਾਲ। ਇਹਨੂੰ ਧੋਣਾ ਬਹੁਤ ਜ਼ਰੂਰੀ ਹੁੰਦਾ ਹੈ ਕਿਉਂਕਿ ਇਹਦੇ ਵਿੱਚ ਆਪਾਂ ਸਿਰਕਾ ਪਾਇਆ ਆ ਤੇ ਜਿਹੜੀ ਸਿਰਕੇ ਦੀ ਖਟਾਸ ਆ ਨਾ ਉਹ ਆਪਾਂ ਕੱਢਣੀ ਹੁੰਦੀ ਹੈ ਹਮੇਸ਼ਾ। ਤੇ ਬਸ ਇਹਨੂੰ ਚੰਗੇ ਤਰੀਕੇ ਨਾਲ ਧੋਵਾਂਗੇ ਤੇ ਇਹਨੂੰ ਹੁਣ ਇਹਦਾ ਸਾਰਾ ਪਾਣੀ ਕੱਢਾਂਗੇ। ਇਹਦੇ ਵਿੱਚ ਆਪਾਂ ਬਿਲਕੁਲ ਥੋੜ੍ਹਾ ਜਿਹਾ ਮੋਇਸਚਰ ਛੱਡਣਾ ਹੈ ਪਾਣੀ ਦਾ, ਬਾਕੀ ਸਾਰਾ ਆਪਾਂ ਇਹਨੂੰ ਕੱਢ ਦੇਣਾ ਪਾਣੀ ਨੂੰ। ਵੇਖੋ ਘੁਮਾ ਘੁਮਾ ਕੇ ਜਿਹੜਾ ਇਹਨੂੰ ਪਾਣੀ ਨੂੰ ਕੱਢ ਲੈਣਾ ਆ।
ਤੇ ਹੁਣ ਆਪਾਂ ਇਹਨੂੰ ਜਿਹੜਾ ਆ ਸਾਈਡ ਤੇ ਰੱਖ ਦਾਂਗੇ ਪ੍ਰੋਪਰ ਇਹਦਾ ਪਾਣੀ ਕੱਢ ਕੇ। ਇਹ ਆਪਾਂ ਜਿਹੜੀ ਮਠਿਆਈ ਆ, ਇਹ ਬਿਨਾਂ ਮਿਲਕ ਪਾਊਡਰ, ਬਿਨਾਂ ਮਾਵੇ ਤੋਂ ਬਣਾ ਰਹੇ ਹਾਂ। ਜਿਹੜਾ ਆਪਣਾ ਛੇਨਾ ਉਹਨੂੰ ਆਪਾਂ ਸਾਈਡ ਤੇ ਰੱਖ ਦਿੱਤਾ ਹੈ ਤੇ ਇੱਥੇ ਮੈਂ ਕੜਾਈ ਲੈ ਲਈ ਆ। ਉਹਦੇ ਵਿੱਚ ਅੱਧਾ ਲੀਟਰ, ਮਤਲਬ 500 ml ਇਹਦੇ ਵਿੱਚ ਮੈਂ ਦੁੱਧ ਪਾਉਂਗੀ ਤੇ ਦੁੱਧ ਨੂੰ ਪਾ ਕੇ ਆਪਾਂ ਜਿਹੜਾ ਉਬਾਲਾ ਦਵਾਵਾਂਗੇ। ਗੈਸ ਔਨ ਕਰਤਾ ਹੈ ਤੇ ਦੁੱਧ ਨੂੰ ਉਬਾਲਾ ਆਉਣ ਦੇਣਾ ਹੈ ਤੇ ਤਦ ਤੱਕ ਆਪਾਂ ਸਾਈਡ ਤੇ ਜਿਹੜਾ ਆਪਣਾ ਛੇਨਾ ਆ ਉਹਨੂੰ ਚੰਗੀ ਤਰੀਕੇ ਨਾਲ ਮਸਲ ਲਵਾਂਗੇ। ਇਹ ਦੇਖੋ, ਆਪਣਾ ਜਿਹੜਾ ਛੇਨਾ ਹੈ ਉਹ ਬਹੁਤ ਸੌਫਟ ਬਣਿਆ ਹੈ, ਮਤਲਬ ਪਨੀਰ ਹੁੰਦਾ ਹੈ ਜਿਹੜਾ ਆਪਾਂ ਉਹਨੂੰ ਛੱਡ ਦਿੰਦੇ ਹਾਂ ਤੇ ਉਹ ਹਾਰਡ ਹੋ ਜਾਂਦਾ। ਇਹ ਬਿਲਕੁਲ ਸੌਫਟ ਆ ਹਾਲੇ ਤੇ ਇਹਨੂੰ ਬਸ ਹੁਣ ਚੰਗੀ ਤਰੀਕੇ ਨਾਲ ਕਰੰਬਲ ਕਰ ਲਾਂਗੇ, ਮਤਲਬ ਕਿ ਛੋਟੇ ਛੋਟੇ ਜਿੱਦਾਂ ਦਾਣੇਦਾਰ ਜਿਹਾ ਕਰ ਲਾਂਗੇ। ਬਹੁਤ ਹੀ ਜਲਦੀ ਬਣ ਜਾਂਦੀ ਹੈ ਰੈਸਪੀ, ਝਟਪਟ ਦੀ ਰੈਸਪੀ ਇਹ। ਤੇ ਦੇਖੋ, ਦੁੱਧ ਨੂੰ ਉਬਾਲਾ ਆ ਚੁੱਕਿਆ ਹੈ ਤੇ ਘੱਟ ਗੈਸ ਕਰ ਦੇਣਾ ਹੈ ਤੇ ਥੋੜ੍ਹਾ ਜਿਹਾ ਹੋਰ ਰਿੱਝਣ ਦੇਣਾ ਦੁੱਧ ਨੂੰ। ਦੁੱਧ ਹੁਣ ਜਿਹੜਾ ਹੈ ਉਹ ਕਾਫੀ ਹੱਦ ਤੱਕ ਰਿੱਝ ਚੁੱਕਿਆ ਤੇ ਹੁਣ ਆਪਾਂ ਇਹਨੂੰ ਬਸ ਸਾਈਡਾਂ ਤੋਂ ਸਕ੍ਰੈਪ ਕਰਦੇ ਜਾਵਾਂਗੇ। ਤੇ ਹੁਣ ਜਿਹੜਾ ਆਪਾਂ ਪਨੀਰ ਰੱਖਿਆ ਸੀ ਸਾਈਡ ਤੇ, ਉਹ ਪਾ ਦੇਵਾਂਗੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਤੇ ਇਹਨੂੰ ਮੀਡੀਅਮ ਟੂ ਹਾਈ ਫਲੇਮ ਤੇ ਆਪਾਂ ਇਹਨੂੰ ਪਕਾਵਾਂਗੇ। ਤੁਸੀਂ ਹਾਈ ਵੀ ਕਰ ਸਕਦੇ ਆ ਜੇ ਤੁਸੀਂ ਇਹਨੂੰ ਹੈਂਡਲ ਕਰ ਸਕੋ। ਇਹ ਨੀਚੇ ਬਿਲਕੁਲ ਨਹੀਂ ਲੱਗਣਾ ਚਾਹੀਦਾ। ਸਾਈਡਾਂ ਤੋਂ ਆਪਾਂ ਇਹਨੂੰ ਜਿਹੜਾ ਚਲਾਉਂਦੇ ਜਾਣਾ ਹੈ, ਸਾਈਡਾਂ ਤੋਂ ਇਹਨੂੰ ਉਤਾਰਦੇ ਜਾਣਾ ਤਾਂ ਜੋ ਨੀਚੇ ਨਾ ਲੱਗ ਜੇ। ਤੇ ਇਹਨੂੰ ਉਬਾਲਾ ਆ ਰਿਹਾ, ਦੇਖੋ, ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕਰਦੇ ਜਿਹੜਾ ਗਾੜਾ ਹੁੰਦਾ ਜਾਊਗਾ ਤੇ ਬਿਲਕੁਲ ਕਲਾਕੰਦ ਵਾਲਾ ਟੈਕਸਚਰ ਇਹਦਾ ਹੋ ਜਾਊਗਾ। ਹੁਣ ਇਹਨੂੰ ਬਸ ਆਪਾਂ ਚਲਾਉਂਦੇ ਜਾਣਾ ਹੈ। ਸਾਈਡਾਂ ਤੋਂ ਜ਼ਰੂਰ ਸਕ੍ਰੈਪ ਕਰਦੇ ਰਹਿਣਾ ਹੈ ਇਹਨੂੰ। ਦੇਖੋ ਕਿੰਨਾ ਗਾੜਾ ਹੋ ਚੁੱਕਿਆ ਹੈ ਫਿਲਹਾਲ ਇਹ। ਤੇ ਜਦੋਂ ਇਹ ਇੰਨਾ ਕੁ ਗਾੜਾ ਹੋ ਗਿਆ, ਇਹਦੇ ਵਿੱਚ ਆਪਾਂ 100 ਗ੍ਰਾਮ ਖੰਡ ਪਾਵਾਂਗੇ। ਤੁਸੀਂ ਇਹਨੂੰ ਘਟਾ ਵੀ ਸਕਦੇ ਆ ਖੰਡ ਨੂੰ ਤੇ ਵਧਾ ਵੀ ਸਕਦੇ ਆ, ਜਿੰਨਾ ਕੁ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ ਮਿੱਠਾ। ਤੇ ਬਸ ਇਹਨੂੰ ਜਿਹੜਾ ਪਾ ਕੇ ਉਹ ਚਲਾਈ ਜਾਣਾ ਆ। ਤੇ ਦੇਖੋ ਕਿੰਨਾ ਗਾੜਾ ਹੋ ਚੁੱਕਿਆ। ਹੁਣ ਇਹ ਸਾਈਡਾਂ ਤੋਂ ਵੀ ਆਪ ਹੀ ਜਿਹੜਾ ਆ ਉਹ ਲੱਥੀ ਜਾ ਰਿਹਾ ਹੈ ਈਜ਼ੀਲੀ ਤੇ ਬਿਲਕੁਲ ਇਹਦਾ ਦਾਣੇਦਾਰ ਜਿਹਾ ਟੈਕਸਚਰ ਹੋ ਗਿਆ ਆ। ਇਹ ਦੇਖੋ, ਤੁਸੀਂ ਟੈਕਸਚਰ ਦੇਖ ਸਕਦੇ ਆ ਇਹਦਾ।
ਇਹਨੂੰ ਆਪਾਂ ਬਿਲਕੁਲ ਸੁਕਾ ਦੇਵਾਂਗੇ। ਤੁਸੀਂ ਜੇ ਕਲਾਕੰਦ ਬਣਾਉਣਾ ਚਾਹੋ ਤੇ ਤੁਸੀਂ ਜਦੋਂ ਇਹ ਇੱਦਾਂ ਦਾ ਹੋ ਗਿਆ ਤੇ ਇਹਨੂੰ ਟਰੇ ਦੇ ਵਿੱਚ ਜਮਾ ਸਕਦੇ ਆ, ਪਰ ਆਪਾਂ ਬਣਾ ਰਹੇ ਹਾਂ ਲੱਡੂ ਮਲਾਈਦਾਰ, ਤੇ ਉਹਦੇ ਲਈ ਆਪਾਂ ਕੁਛ ਇਸ ਤਰੀਕੇ ਦਾ ਕਰ ਲਿਆ, ਇਹਨੂੰ ਸੁਕਾ ਲਿਆ ਜਿਵੇਂ ਕਹਿ ਸਕਦੇ ਹਾਂ। ਬਹੁਤ ਹੀ ਵਧੀਆ ਦਾ ਟੈਕਸਚਰ ਆ। ਤੇ ਹੁਣ ਆਪਾਂ ਇਹਨੂੰ ਜਿਹੜਾ ਆ ਉਹ ਕੱਢ ਲਾਂਗੇ ਇੱਕ ਪਲੇਟ ਦੇ ਵਿੱਚ ਤੇ ਫੈਲਾ ਦਾਂਗੇ ਠੰਡਾ ਹੋਣ ਦੇ ਲਈ। ਜ਼ਿਆਦਾ ਠੰਡਾ ਨਹੀਂ ਕਰਨਾ ਆ, ਜਿੰਨਾ ਕੁ ਆਪਾਂ ਵੱਟ ਸਕਦੇ ਹਾਂ ਇਹਨਾਂ ਲੱਡੂਆਂ ਨੂੰ ਉਨਾ ਕੁ ਹੀ ਠੰਡਾ ਕਰਨਾ ਆ। ਤੇ ਹੁਣ ਆਪਾਂ ਇਹਨਾਂ ਨੂੰ ਲੱਡੂਆਂ ਨੂੰ ਵੱਟ ਲਾਂਗੇ। ਥੋੜ੍ਹਾ ਜਿਹਾ ਟਾਈਟ ਵੱਟਣਾ ਆ, ਥੋੜ੍ਹਾ ਜਿਹਾ ਇੱਦਾਂ ਟਾਈਟ ਕਰ ਕਰਕੇ ਵੱਟ ਹੁੰਦੇ ਆ ਇਹ ਲੱਡੂ। ਤੇ ਦੇਖੋ ਕਿੰਨੇ ਵਧੀਆ ਆਪਣੇ ਬਣ ਗਏ ਲੱਡੂ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਚੈਨਲ 'ਤੇ ਨਏ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।